ਦੇਖੋ ਜੀ, ਮੈਂ ਤਾਂ ਅ, ਇਸ ਤਾਂ ਫਿਲਮ ਬਣਾਈ ਆ ਤੇ ਹੁਣ ਜਿਹੜੀ ਫਿਲਮ ਦੇਖੀ ਆ, ਇੱਧਰ ਹਰਦੀਪ ਗਿੱਲ ਜੀ ਖੜੇ ਨੇ, ਸਾਡੇ ਨਾਮੀ ਅਦਾਕਾਰ ਪੰਜਾਬੀ ਸਿਨੇਮਾ ਦੇ, ਇੱਧਰ ਮਹਿਤਾ ਸਾਹਿਬ ਖੜੇ ਨੇ, ਸਾਡੇ ਮੁੱਖ ਮਹਿਮਾਨ ਅੱਜ ਦੀ ਇਵੈਂਟ ਦੇ। ਸੋ ਮੈਂ ਚਾਹੁੰਦਾ ਤੁਸੀਂ ਇਹਨਾਂ ਦੋਨਾਂ ਦੇ ਵਿਚਾਰ ਲਓ। ਮੈਂ ਤਾਂ ਹੈਗਾ ਹੀ ਆ ਤੁਹਾਡੇ ਨਾਲ ਗੱਲਬਾਤ ਕਰਨ ਲਈ, ਇੱਥੇ ਹੀ ਆ ਮੈਂ ਮੌਜੂਦ ਆ, ਪਰ ਇਹਨਾਂ ਦੋਨਾਂ ਨੇ ਰੁਝੇਵਿਆਂ ਚੋਂ ਟਾਈਮ ਕੱਢਿਆ। ਹਰਦੀਪ ਭਾਜੀ, ਮਹਿਤਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you, thank you, thank you, thank you.
Mehta ਸਾਹਿਬ ਤਾਂ ਸਭ ਤੋਂ ਪਹਿਲਾਂ ਆਏ, ਬਹੁਤ Patience ਰੱਖੀ ਇਹਨਾਂ ਨੇ, ਇਹ ਵੱਡੇ ਭਰਾ ਵੀ ਨੇ ਮੇਰੇ। Thank you. ਤੇ ਦੱਸੋ ਕਿੱਦਾਂ ਲੱਗੀ ਤੁਹਾਨੂੰ?
Great, great, great. ਵੇਖੋ, ਕੋਈ ਸ਼ੱਕ ਨਹੀਂ ਕਿ ਅੱਜ ਦੇ ਸੁਸਾਇਟੀ ਦਾ ਜੋ ਕਰੈਕਟਰ ਹੈ ਉਹ ਸਾਹਮਣੇ ਆਇਆ ਆ। ਸਮੁੱਚੇ ਤੌਰ ਤੇ ਯੰਗਸਟਰ ਔਰ ਸੁਸਾਇਟੀ ਜਿਹਨਾਂ ਚੁਣੌਤੀਆਂ 'ਚ ਲੰਘ ਰਹੀ ਹੈ, ਉਹ ਚੁਣੌਤੀ ਨੂੰ ਬੜੇ ਸੋਹਣੇ ਖਾ ਬਾਖੂਬੀ ਢੰਗ ਨਾਲ ਪੇਸ਼ ਕੀਤਾ ਔਰ ਉਹਦੇ ਤੇ ਵਿਕਟਰੀ ਜਿਹੜੀ ਅ, ਹਾਸਲ ਕਰਨੀ ਹੈ, ਇਹ ਇੱਕ ਵੱਖਰਾ ਮੈਸੇਜ ਆ। ਅੱਜ ਦੇ ਯੰਗ ਯੰਗਸਟਰ ਵਾਸਤੇ ਖਾਸ ਤੌਰ ਤੇ ਬੜਾ ਗ੍ਰੇਟ ਮੈਸੇਜ ਆ। ਇਹਨੂੰ ਫਾਲੋ ਕਰਨਾ ਚਾਹੀਦਾ, ਬਾਰ-ਬਾਰ ਦੇਖਣ, ਕਿਉਂਕਿ ਇਹ ਭੜਕਾਊ ਜਿਹੀਆਂ ਫਿਲਮਾਂ ਜਿਸ ਤਰ੍ਹਾਂ ਦੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਉਹਨੂੰ ਅਵੋਇਡ ਕਰ ਔਰ ਇਹੋ ਜਿਹੀਆਂ ਫਿਲਮਾਂ ਨੇ ਉਹਨੂੰ ਵੇਖਣ, ਉਹਨੂੰ ਆਪਣੀ ਲਾਈਫ ਦਾ ਇੱਕ ਹਿੱਸਾ ਬਣਾਉਣ, ਤਾਂ ਕਿ ਉਹਨਾਂ ਨੂੰ ਸਮਝ ਕੋਈ ਚੰਗਾ ਸੱਚ ਜਿਹੜਾ ਲੋਕਾਂ ਦੇ ਉਹ ਅਗਵਾਈ ਕਰ ਸਕੇ ਸੁਸਾਇਟੀ ਦੀ। ਅੱਜ ਬਹੁਤ ਵੱਡੀ ਅਜਿਹੇ ਕਰੈਕਟਰ ਦੀ ਲੋੜ ਹੈ ਜਿਹੜਾ ਜਿਹੜਾ ਸੱਚ ਦਾ ਲੰਬਰਦਾਰ ਬਣ ਕੇ ਸੁਸਾਇਟੀ ਨੂੰ ਸੇਧ ਦੇ ਸਕੇ। ਔਰ ਬਹੁਤ ਮੈਂ ਇੱਕ ਸ਼ਾਬਾਸ਼ ਦੇਣਾ, ਕਿਉਂਕਿ ਬਾਈ ਬਲੱਡ ਇਮੋਸ਼ਨਲ ਹੈ, ਇਹਨੂੰ ਇਹੋ ਜਿਹੇ ਜਿਹੜੇ ਸ- ਹੈ ਨਾ ਰੋਲ, ਉਹ ਬਹੁਤੇ ਚੰਗੇ ਲੱਗਦੇ ਆ। ਬਹੁਤ ਸੋਹਣਾ ਉਹਦੇ 'ਚ ਉੱਭਰਦਾ, ਭਾਵੇਂ ਕਿ ਮਾਰ ਬਹੁਤ ਖਾਧੀ ਇਹਨੇ ਲਾਈਫ 'ਚ, ਵੈਸੇ ਵੀ ਖਾਧੀ ਬਹੁਤ ਮਾਰ ਤੇ ਫਿਲਮ 'ਚ ਵੀ ਖਾ- ਖਾਧੀ ਹੈ, ਪਰ ਜੋ ਅਖੀਰ ਤੇ ਉੱਤੇ ਇਹਨੇ ਪੇਸ਼ ਕੀਤਾ ਉਹ ਸਿਰੇ ਦੀ ਹੈ, ਗ੍ਰੇਟ ਹੈ, ਕੋਈ ਸ਼ੱਕ ਨਹੀਂ ਇਹਦਾ।
ਅ, ਨਿਰਸੰਦੇਹ ਜੀ, ਪਾਲੀ ਭੁਪਿੰਦਰ ਸਾਹਿਬ ਜਿਹੜੇ ਨੇ, ਉਹ ਪੰਜਾਬੀ ਰੰਗਕਰਮੀ ਜਿਹੜੇ ਨੇ, ਉਹਨਾਂ ਨੇ ਸਭ ਤੋਂ ਵੱਧ ਖੇਡੇ ਜਾਣ ਵਾਲੇ ਨਾਟਕਕਾਰ ਨੇ ਪੰਜਾਬੀ ਦੇ, ਔਰ ਪ- ਪੰਜਾਬੀ ਸਿਨੇਮੇ ਦੇ ਵਿੱਚ ਵੀ ਉਹਨਾਂ ਨੇ ਬਹੁਤ ਹੀ ਖੂਬਸੂਰਤ ਜਿਹੜਾ ਇਹ ਕੰਮ ਕੀਤਾ ਔਰ ਬੜਾ ਵੱਡਾ ਮੁਕਾਮ ਹਾਸਲ ਕੀਤਾ। ਇਹ ਫਿਲਮ ਬਹੁਤ ਖੂਬਸੂਰਤ ਹੈ ਔਰ gurmukh ਜਿਹਦਾ ਨਾਂ ਇਸ ਫਿਲਮ ਦਾ ਬਹੁਤ ਵਧੀਆ ਹੈ, ਉੱਥੇ ਫਿਲਮ ਜਿਹੜੀ ਆ ਇਹਦੀ ਕਹਾਣੀ ਬੜੀ ਖੂਬਸੂਰਤ ਹੈ ਔਰ ਬਹੁਤ ਖੂਬਸੂਰਤ ਕਹਾਣੀ ਦੇ ਵਿੱਚ ਸਾਰੇ ਕਲਾਕਾਰਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਪਰੋ ਕੇ ਇੱਕ ਬਹੁਤ ਹੀ ਖੂਬਸੂਰਤ ਸੁਨੇਹਾ ਸੰਦੇਸ਼ ਜਿਹੜਾ ਦਿੱਤਾ ਗਿਆ। ਕੁਲਜਿੰਦਰ ਸਿੱਧੂ ਉਹਨਾਂ ਨੇ ਬਹੁਤ ਕਮਾਲ ਕੰਮ ਕੀਤਾ, ਸਰਦਾਰ ਸੋਹੀ ਸਾਹਿਬ ਉਹਨਾਂ ਨੇ ਔਰ ਸਾਰਾ ਗੁਰਪਾਲ ਔਰ ਜਿੰਨੇ ਵੀ ਕਲਾਕਾਰ ਨੇ, ਕੋਈ ਵੀ ਕਿਸੇ ਤੋਂ ਘੱਟ ਨਹੀਂ ਔਰ ਬਹੁਤ ਖੂਬਸੂਰਤ ਕੰਮ ਕੀਤਾ। ਔਰ ਮੈਂ ਸਮਝਦਾ ਕਿ ਅਜਿਹੀ ਫਿਲਮ ਦੇ ਨਾਲ ਪੰਜਾਬੀ ਸਿਨੇਮੇ ਦਾ ਜਿੱਥੇ ਸ਼ਮਲਾ ਬਹੁਤ ਉੱਚਾ ਹੋਇਆ, ਉੱਥੇ ਬਹੁਤ ਹੀ ਕੰਟੈਂਟ ਵਾਲਾ ਜਿਹੜਾ ਸਿਨੇਮਾ ਹੈ ਉਹ ਪੰਜਾਬੀ ਦੇ ਵਿੱਚ ਸ਼ੁਰੂ ਹੋਇਆ। ਇਹਦੇ ਲਈ ਸਾਨੂੰ ਸਾਰਿਆਂ ਨੂੰ ਮੁਬਾਰਕਬਾਦ ਹੈ ਤੇ ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ। ਜਿੰਦ ਵਸਦੇ ਰਹੋ ਜੀ, ਰੱਬ ਰਾਖਾ।
ਤੁਹਾਨੂੰ ਕਿਵੇਂ ਲੱਗੀ ਫਿਲਮ?
ਵਧੀਆ ਲੱਗੀ, ਤੁਸੀਂ ਦੱਸੋ।
ਮੈਨੂੰ ਤਾਂ ਬਹੁਤ ਵਧੀਆ ਲੱਗੀ ਔਰ gurmukh ਨਾਮ ਹੈ, ਪੰਜਾਬੀ ਮੂਵੀ ਹੈ, ਸਿੱਖੀਜ਼ਮ ਨੂੰ ਦਰਸਾਉਂਦੀ ਹੈ। ਆਪਣੇ ਅ, ਜਿੰਨੇ ਵੀ ਸਿੱਖ ਅਸੀਂ ਇਸ ਦੁਨੀਆ ਤੇ ਹੈਗੇ ਹਾਂ, ਇਸ ਫਿਲਮ ਨੂੰ ਜ਼ਰੂਰ ਵਾਚ ਕਰੋ। ਇਹ ਚੌਵੀ ਜਨਵਰੀ ਨੂੰ ਕੇਬਲ ਵਨ O T T ਤੇ ਰਿਲੀਜ਼ ਹੋ ਰਹੀ ਹੈ। ਇਹਦੇ 'ਚ ਇਹ ਦੱਸਿਆ ਗਿਆ ਕਿ ਇੱਕ ਪੱਗ ਦੀ ਕੀ ਅਹਿਮੀਅਤ ਹੁੰਦੀ ਹੈ, ਇੱਕ ਸਿੱਖ ਕਿਉਂ ਪੱਗ ਬੰਨ੍ਹਦਾ ਤੇ ਉਸ ਪੱਗ ਦੀ ਕੀ ਰਿਸਪੌਂਸਿਬਿਲਟੀ ਹੁੰਦੀ ਹੈ। ਸਾਡੇ ਦੇਸ਼ ਵਿੱਚ ਬੜੇ ਅਨਿਆਏ ਹੋ ਰਹੇ, ਬੜੇ ਕੇਸ ਇਹੋ ਜਿਹੇ ਆ ਜਿਹੜੇ ਹੁਣ ਤੱਕ ਅਣਸੁਣੇ ਪਏ ਹੋਏ ਆ, ਕਈਆਂ ਨੂੰ ਇਨਸਾਫ ਨਹੀਂ ਮਿਲਿਆ ਤੇ ਕਿਵੇਂ ਮੇਰੀ ਇੱਕ ਜ਼ਿੰਮੇਵਾਰੀ ਲਾਈ ਹੈ ਕਿਸ ਇੱਕ ਕੇਸ ਲੜਨ ਦੀ ਤੇ ਉਹ ਕੇਸ ਨੂੰ ਕਿਵੇਂ ਲੜਦੇ ਆ, ਕਿਵੇਂ ਜਿਤਾਉਂਦੇ ਆ। gurmukh ਵੀ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੇਗਾ। ਕੁਲਜਿੰਦਰ ਸਿੱਧੂ ਜੀ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਔਰ ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ 'ਚ ਉਹਨਾਂ ਤੋਂ ਬਿਨਾਂ ਕੋਈ ਇਹ ਰੋਲ ਕਰ ਹੀ ਨਹੀਂ ਸਕਦਾ ਸੀ। ਬੀਅਰ ਲਈ ਬਿਲਕੁਲ, ਜੇ ਮੈਨੂੰ ਕੇਸ ਮਿਲੇਗਾ ਤਾਂ ਜ਼ਰੂਰ ਲੜਾਂਗੀ।
Thank you ਜੀ।
ਇਹ ਤੁਸੀਂ ਫਿਲਮ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਲੱਗੀ, ਦਰਸ਼ਕਾਂ ਤੱਕ ਫਿਲਮ ਨੂੰ ਪਹੁੰਚਾਓ। ਇਹਦੇ ਵਿੱਚ ਪਾਲੀ ਸਰ ਦੀ ਰਾਈਟਿੰਗ ਹੈ ਜਿਹੜੀ ਕਿ ਮੈਨੂੰ ਬਹੁਤ ਵਧੀਆ ਲੱਗਦੀ ਹੈ। ਮੈਂ ਪਾਲੀ ਸਰ ਦਾ ਸਟੂਡੈਂਟ ਵੀ ਰਿਹਾ। ਹਰੇਕ ਮੁੱਦੇ ਨੂੰ ਟੱਚ ਕਰਿਆ ਫਿਲਮ ਦੇ ਵਿੱਚ ਉਹਨਾਂ ਨੇ, ਸੋਸ਼ਲ ਪੋਲੀਟੀਕਲ ਹੋ ਗਏ, ਚਾਹੇ ਚਾਹੇ ਸਟਾਇਰ ਹੋ ਗਿਆ, ਪੋਲੀਟੀਕਲੀ ਸੋਸ਼ਲ ਸਟਾਇਰ ਹੋ ਗਿਆ, ਤਾਂ ਬਹੁਤ ਖੂਬਸੂਰਤੀ ਨਾਲ ਕੈਰੈਕਟਰਸ ਨੂੰ ਬੈਲੈਂਸ ਕਰਿਆ ਇਸ ਫਿਲਮ ਦੇ ਵਿੱਚ ਤੇ ਬਹੁਤ ਸੋਹਣੀ ਫਿਲਮ ਬਣੀ ਹੈ।
ਅੱਛਾ, ਅਸੀਂ ਵੀ ਥੀਏਟਰ ਕਰਦੇ ਲੰਬੇ ਸਮੇਂ ਤੱਕ, ਬਾਅਦ ਚੋਂ ਕੁਝ ਦੇਖੇ ਸੀ ਤੁਹਾਡੇ ਪ੍ਰੋਜੈਕਟਸ ਆਪਣਾ, ਹੁਣ ਇਦਾਂ ਹੀ ਸਾਨੂੰ ਦੇਖਣ ਨੂੰ ਮਿਲਣਗੇ ਇਦਾਂ ਦੇ ਪ੍ਰੋਜੈਕਟ?
ਹੋਪਫੁਲੀ ਚੌਦਾਂ ਮਾਰਚ ਨੂੰ ਇੱਕ ਫਿਲਮ ਆ ਰਹੀ ਹੈ ਮੇਰੀ ਹਰਦੀਪ ਗਰੇਵਾਲ ਪ੍ਰੋਡਕਸ਼ਨਸ ਤੋਂ, ਸਿਕਸ ਈਚ, ਤੇ ਉਹ ਤੁਹਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਨੂੰ ਮਿਲੇਗੀ। ਇੱਕ ਨੈਟਫਲਿਕਸ ਤੇ ਵੈਬ ਸੀਰੀਜ਼ ਹੈ ਕੋਹਰਾ, ਉਹ ਜੇ ਤੁਸੀਂ ਦੇਖੀ ਹੋਏ, ਜੇ ਨਹੀਂ ਦੇਖੀ ਤਾਂ ਪਲੀਜ਼ ਉਹਨੂੰ ਦੇਖੋ। ਹਾਂਜੀ।
ਵੱਡਾ ਕਿਰਦਾਰ ਜਿਹੜਾ ਤੁਸੀਂ ਕੀਤਾ ਮੀਡੀਆ ਪੱਤਰਕਾਰ, ਹਨਾ, ਜ਼ਿੰਮੇਵਾਰੀ ਵਾਲਾ ਹੁੰਦਾ ਹਰ ਕਿਰਦਾਰ ਵੈਸੇ, ਇਸ ਪੱਖੋਂ ਸੀ ਕਿਉਂਕਿ ਅਸੀਂ ਸਾਰੇ ਪੱਤਰਕਾਰ ਭਰਾ ਵਾ, ਹਨਾ, ਤਾਂ ਉਹ ਕਿਰਦਾਰ ਬੜਾ ਚੈਲੰਜਿੰਗ ਵਾਲਾ ਵੀ ਹੁੰਦਾ।
ਜੀ। ਜੀ। ਜੀ।
ਵੈਸੇ ਤਾਂ ਹਰ ਕਿਰਦਾਰ ਜਿਹੜਾ ਉਹ ਚੈਲੰਜਿੰਗ ਵਾਲਾ ਹੀ ਹੁੰਦਾ, ਹਨਾ, ਤਾਂ ਕਿਵੇਂ ਫਿਰ ਆਪਣਾ ਕਿਵੇਂ ਲੱਗਾ ਕਿੱਦਾਂ ਦਾ?
ਜੀ। ਜੀ। ਇਹ ਦੇਖੋ, ਬਹੁਤ ਸਾਰੀ ਹੈਲਪ ਤਾਂ ਜਿਹੜੀ ਰਾਈਟਿੰਗ ਹੈ, ਜਦੋਂ ਰਾਈਟਿੰਗ ਖੂਬਸੂਰਤ ਹੁੰਦੀ ਹੈ ਸਕ੍ਰਿਪਟ ਦੀ, ਸਟਰੋਂਗ ਹੁੰਦੀ ਹੈ, ਤਾਂ ਕੈਰੈਕਟਰ ਬਿਲਡ ਕਰਨ ਵਿੱਚ ਬਹੁਤ ਹੈਲਪ ਹੋ ਜਾਂਦੀ ਹੈ। ਬਾਕੀ ਪਾਲੀ ਸਰ ਦੀ ਡਾਇਰੈਕਸ਼ਨ ਸੀ, ਸਾਰੀ ਟੀਮ ਬਹੁਤ ਵਧੀਆ ਸੀਗਾ, ਤਾਂ ਬਹੁਤ ਸੌਖ ਰਹੀ ਕੈਰੈਕਟਰ ਕਰਨ ਵਿੱਚ।
ਜਿਹੜੀ ਇਸ ਟਾਈਮ ਆਡੀਅੰਸ ਦੇਖ ਰਹੀ ਹੈ, ਵਿਊਅਰਸ ਦੇਖ ਰਹੇ ਨੇ, ਕੋਈ ਮੈਸੇਜ, ਕੋਈ ਸੁਨੇਹਾ ਤੁਹਾਡੇ ਵੱਲੋਂ?
ਮੈਸੇਜ ਇਹ ਹੈ ਜੀ ਕਿ ਇਹ ਫਿਲਮ ਕਾਫੀ ਟਾਈਮ ਪਹਿਲਾਂ ਸ਼ੂਟ ਹੋਈ ਸੀਗੀ ਤੇ ਇੰਨੇ ਟਾਈਮ ਬਾਅਦ ਆਈ ਹੈ, ਤੇ ਜੋ ਵੀ ਜੋ ਵੀ ਤੁਸੀਂ ਆਪਣੇ ਕੰਮ 'ਚ ਮਿਹਨਤ ਕਰ ਰਹੇ ਹੋ, ਕਰਦੇ ਰਹੋ, ਕਦੇ ਨਾ ਕਦੇ ਸਫਲਤਾ ਜ਼ਰੂਰ ਮਿਲਦੀ ਹੈ।
ਕਾਮੇਡੀ ਤੋਂ ਹਟ ਕੇ ਜਿਹੜਾ ਨਾ ਅਹ, ਸਿੱਖੀ ਸਿਧਾਂਤਾਂ ਦੇ ਬਾਰੇ ਜਾਂ ਸਾਡੇ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਪੰਜਾਬੀ ਇੰਡਸਟਰੀ 'ਚ ਕੁਝ ਵਿਲੱਖਣ ਜਿਹੜੀਆਂ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ ਆਪਣਾ, ਹੋਣੀ ਚਾਹੀਦੀ ਇੱਦਾਂ ਦੇ ਹੋਰ ਉਪਰਾਲੇ?
ਜੀ। ਬਿਲਕੁਲ ਬਿਲਕੁਲ ਸਰ, ਸਾਡਾ ਇਤਿਹਾਸ ਹੈ, ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਨੌਜਵਾਨਾਂ ਨੂੰ, ਪੀੜ੍ਹੀਆਂ ਨੂੰ ਪਤਾ ਹੋਵੇ ਕਿ ਸਾਡਾ ਇਤਿਹਾਸ ਕੀ ਸੀਗਾ, ਕੀ ਸਾਡਾ ਟ੍ਰੈਡੀਸ਼ਨ ਹੈ, ਕਲਚਰ ਹੈ, ਤਾਂ ਇੱਦਾਂ ਦੀਆਂ ਫਿਲਮਾਂ ਬਣਨੀਆਂ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ।
ਪਾਲੀ ਭੁਪਿੰਦਰ ਹੁਣਾਂ ਨੇ ਹਮੇਸ਼ਾ ਹੀ ਬੜੀ ਅਲੱਗ ਤਰ੍ਹਾਂ ਦਾ ਕੰਮ ਕੀਤਾ ਔਰ ਕੁਲਜਿੰਦਰ ਸਿੱਧੂ, ਉਹ ਤਾਂ ਵੈਸੇ ਹੀ ਜਦ ਵੀ ਉਹਨਾਂ ਦੇ ਖਾਸ ਸਿਨੇਮੇ ਨੂੰ ਆਪਾਂ ਦੇਖਦੇ ਹਾਂ ਤੇ ਬੜਾ ਡਿਫਰੈਂਟ ਵਰਕ ਸਾਡੇ ਸਾਹਮਣੇ ਆਉਂਦਾ, ਬਹੁਤ ਖੂਬਸੂਰਤ ਕਹਾਣੀ। ਔਰ ਮੈਨੂੰ ਲੱਗਦਾ ਹੈ ਕਿ ਹੁਣ ਉਹ ਵੇਲਾ ਆ ਗਿਆ ਜਦ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਸਾਰਾ, ਆਕਾਂਕਸ਼ਾ, ਇਹਨਾਂ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਜ਼ਬਰਦਸਤ ਸਕ੍ਰਿਪਟ, ਜ਼ਬਰਦਸਤ ਡਾਇਰੈਕਸ਼ਨ ਐਂਡ ਜ਼ਬਰਦਸਤ ਜਿਹੜਾ ਸਾਡੇ ਡੀਓਪੀ ਸਾਹਿਬ, ਉਹਨਾਂ ਨੇ ਇਸ ਫਿਲਮ 'ਚ ਕੰਮ ਕੀਤਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪਾਲੀ ਭੁਪਿੰਦਰ ਇਹੋ ਜਿਹਾ ਸਿਨੇਮਾ ਜਿਹੜਾ ਇਹਦੀ ਲਗਾਤਾਰਤਾ ਬਣਾ ਕੇ ਰੱਖਣਗੇ ਔਰ ਹੋਰ ਬਹੁਤ ਸਾਰੀਆਂ ਅੱਛੀਆਂ ਫਿਲਮਾਂ ਇਹੋ ਜਿਹੀਆਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਆਉਣਗੇ।